ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ Nanded ਸਾਹਿਬ ਦੀ ਧਰਤੀ। Nanded ਸਾਹਿਬ ਦੀ ਧਰਤੀ ਤੇ Gurudwara sahib ਸੰਗਤ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਇਹ Gurudwara sahib ਤਖਤ ਸ੍ਰੀ ਹਜੂਰ ਸਾਹਿਬ ਤੋਂ ਤਕਰੀਬਨ ਦੋ ਕਿਲੋਮੀਟਰ ਦੂਰ ਬ੍ਰਹਮਪੁਰੀ ਮੁਹੱਲੇ ਵਿੱਚ ਸ਼ੋਭਿਤ ਹੈ ਤੇ ਗੋਦਾਵਰੀ ਨਦੀ ਦੇ ਕੰਢੇ ਤੇ ਸਥਿਤ ਹੈ। ਜਿਹੜੀਆਂ ਸੰਗਤਾਂ ਤਖਤ ਸ੍ਰੀ ਹਜੂਰ ਸਾਹਿਬ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ, ਉਹ ਇਸ ਗੁਰਦੁਆਰਾ ਸੰਗਤ ਸਾਹਿਬ ਦੇ ਦਰਸ਼ਨ ਕਰਕੇ ਜ਼ਰੂਰ ਜਾਂਦੀਆਂ ਨੇ। ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਹੀਰਾ ਘਾਟ ਬਾਹਮਣਵਾੜਾ ਦੇ ਸਥਾਨ ਤੋਂ ਜਦ Nanded ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਅਸਥਾਨ ਨੂੰ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਰੋਜ਼ਾਨਾ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਆਉਂਦੀਆਂ ਤੇ ਗੁਰੂ ਜੀ ਪਾਸੋਂ ਸੰਗਤਾਂ ਕਥਾ ਸੁਣਦੀਆਂ ਤੇ ਨਿਹਾਲ ਹੁੰਦੀਆਂ। ਪੰਜਾਬ ਤੋਂ ਆਈਆਂ ਗੁਰੂ ਜੀ ਨਾਲ ਫੌਜਾਂ ਤਨਖਾਹ ਦੀ ਮੰਗ ਕਰਨ ਲੱਗੀਆਂ ਤੇ ਗੁਰੂ ਜੀ ਨੇ ਮਾਲ ਟੇਕਰੀ Gurudwara sahib ਦੇ ਕੋਲੋਂ ਖੁਦਵਾਈ ਕਰਵਾਈ ਤੇ ਉੱਥੋਂ ਭਾਰੀ ਜਿਹੜੀਆਂ ਮੋਹਰਾਂ ਨਿਕਲੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਸਥਾਨ ਤੇ ਆ ਕੇ ਢਾਲਾਂ ਭਰ ਭਰ ਕੇ ਖਾਲਸਾਈ ਸ਼ਾਹੀ ਫੌਜਾਂ ਦੇ ਵਿੱਚ ਉਹ ਜਿਹੜੀਆਂ ਮੋਹਰਾਂ ਵਰਤਾਈਆਂ। ਇਸ ਸਥਾਨ ਤੇ ਬਹੁਤ ਹੀ ਸੋਹਣਾ Gurudwara sahib ਦੀ ਇਮਾਰਤ ਬਣੀ ਹੋਈ ਹੈ, ਜਿਹੜੀ ਕਿ ਇੱਕ ਸਾਈਡ ਤੇ ਗੋਦਾਵਰੀ ਨਦੀ ਵਗਦੀ ਹੈ ਤੇ ਦੂਜੇ ਬੰਨੇ ਇਸ Gurudwara sahib ਦੀ ਇਮਾਰਤ ਬਣੀ ਹੈ। ਸੰਗਤਾਂ ਦੇ ਆਉਣ ਜਾਣ ਦਾ, ਇੱਥੇ ਰਹਿਣ ਦਾ ਵੀ ਪ੍ਰਬੰਧ ਹੈ। ਜ਼ਿਆਦਾਤਰ ਜਿਹੜੀਆਂ ਸੰਗਤਾਂ ਨੇ ਉਹ ਤਖਤ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਕਰਕੇ ਜਿੰਨੇ ਵੀ ਨਜ਼ਦੀਕ ਦੇ ਗੁਰਦੁਆਰੇ ਹੁੰਦੇ ਨੇ, ਸ਼ਾਮ ਨੂੰ ਤਖਤ ਸ੍ਰੀ ਹਜੂਰ ਸਾਹਿਬ ਦੇ ਜਿਹੜੇ ਸਰਾਵਾਂ ਬਣੀਆਂ ਉੱਥੇ ਰੁਕ ਜਾਂਦੀਆਂ ਨੇ। ਇੱਥੇ ਗੁਰੂ ਮਹਾਰਾਜ ਜੀ ਦੇ ਸ਼ਾਸਤਰ ਵੀ ਸ਼ੋਭਿਤ ਨੇ, ਸੰਗਤਾਂ ਨੂੰ ਨਿਹਾਲ ਕੀਤਾ ਜਾਂਦਾ ਹੈ। ਇੱਥੋਂ ਦੀ ਜਿਹੜੀ ਕਥਾ ਹੈ ਉਹ ਸਾਰੀ ਸੰਗਤਾਂ ਨੂੰ ਸੁਣਾਈ ਜਾਂਦੀ ਹੈ।
ਜਿਹੜੀਆਂ ਸੰਗਤਾਂ ਤਖਤ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਉਹ ਸੰਗਤਾਂ ਤਕਰੀਬਨ ਇੱਥੇ ਦਸ ਗੁਰਦੁਆਰੇ ਸਾਹਿਬ ਨੇ ਨਜ਼ਦੀਕ ਦੇ ਵਿੱਚ, ਉਹਨਾਂ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਜ਼ਰੂਰ ਕਰਕੇ ਜਾਇਆ ਕਰਨ। ਤਖਤ ਸ੍ਰੀ ਹਜੂਰ ਸਾਹਿਬ ਤੋਂ ਬਾਹਰੋਂ ਤੁਹਾਨੂੰ ਈ ਰਿਕਸ਼ਾ ਵਗੈਰਾ ਮਿਲ ਜਾਂਦੇ ਨੇ ਤੇ ਉਹਨਾਂ ਦੇ ਤੁਸੀਂ ਉਹਨਾਂ ਨਾਲ ਰੇਟ ਦੀ ਗੱਲਬਾਤ ਕਰਕੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰ ਸਕਦੇ ਜੀ। ਇਹ ਸੀ ਗੁਰਦੁਆਰਾ ਸੰਗਤ ਸਾਹਿਬ ਦੇ ਜਿਹੜੇ ਤੁਹਾਨੂੰ ਦਰਸ਼ਨ ਕਰਵਾਏ। ਜੇਕਰ ਇਤਿਹਾਸ ਦੱਸਦਿਆਂ ਕੋਈ ਗਲਤੀ ਹੋ ਗਈ ਹੋਵੇ, ਹੱਥ ਜੋੜ ਕੇ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।